ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਜੁੜਿਆ ਗੁਰਿੰਦਰ ਇੱਕ ਹੋਰ ਵੀਡੀਓ ਲੈ ਕੇ, ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਤੁਹਾਡੇ ਲਈ ਲੈ ਕੇ। ਤੇ ਅੱਜ ਦਾ ਜਿਹੜਾ ਵਿਸ਼ਾ ਵਾ, ਇਹ ਵੀ ਤੁਹਾਡੀ ਉਹ ਕਹਾਣੀ ਆ ਜੀ, ਤੁਹਾਡੇ ਬਾਰੇ ਗੱਲ ਕਰਨੀ ਆ। ਤੇ ਜਿਹੜੀ ਗੱਲ ਕਰੂੰਗਾ ਉਹ ਅੱਜ ਕੱਲ ਦੀ ਬਹੁਤ ਇੱਕ ਕਾਮਨ ਜੀ ਸਮੱਸਿਆ ਵਾ, ਹਰ ਬੰਦਾ ਇਹਨੂੰ ਫੇਸ ਕਰ ਰਿਹਾ। ਕਿਹੜੀ? ਧੋਖਾ। ਧੋਖੇ ਬਹੁਤ ਖਾ ਰਹੇ ਆ ਆਪਾਂ। ਕੁਝ ਨਹੀਂ ਪਤਾ ਕਿਹੜਾ ਬੰਦਾ ਤੁਹਾਡੇ ਨਾਲ ਹੀ ਤੁਰਿਆ ਫਿਰਦਾ ਕਿੰਨੇ ਕਿੰਨੇ ਸਾਲ, ਤੇ ਕਿੰਨੇ ਸਾਲਾਂ ਬਾਅਦ ਉਹ ਉਹਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਆ ਰਿਹਾ। ਉਹ ਤੁਹਾਨੂੰ ਧੋਖਾ ਦੇ ਕੇ ਨਿਕਲ ਜਾਂਦਾ, ਤੁਹਾਡੇ ਨਾਲ ਮਾੜੀ ਕਰਕੇ ਨਿਕਲ ਜਾਂਦਾ। ਆਪਾਂ ਕਹਿੰਦੇ ਆ ਨਾ, ਬਹੁਤ ਕੀਤਾ ਯਾਰ ਉਹਦਾ, ਪਰ ਉਹਨੇ ਚੰਗੀ ਨਹੀਂ ਕੀਤੀ। ਇਹੋ ਜਿਹੇ ਲੋਕ ਬਹੁਤ ਸ਼ਾਮਲ ਹੋ ਰਹੇ ਆ ਤੁਹਾਡੀ ਜ਼ਿੰਦਗੀ 'ਚ। ਤਾਂ ਕੀ ਆਪਾਂ ਉਹਨਾਂ ਤੋਂ ਬਦਲੇ ਲੈਂਦੇ ਫਿਰੀਏ, ਆਪਣਾ ਸਮਾਂ ਖਰਾਬ ਕਰਦੇ ਫਿਰੀਏ? ਪਹਿਲੀ ਗੱਲ ਤਾਂ ਇਹ ਕਰਨੀ ਆ, ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰੀਏ ਯਾਰ ਇਹੋ ਜਿਹੇ ਬੰਦਿਆਂ ਨੂੰ ਜ਼ਿੰਦਗੀ 'ਚ ਸ਼ਾਮਲ ਹੀ ਨਾ ਕਰੀਏ। ਚਲੋ ਕਈ ਵਾਰ ਬੰਦੇ ਦਾ ਨਹੀਂ ਭੇਦ ਪੈਂਦਾ, ਤੇ ਜੇ ਤੁਹਾਡੇ ਨਾਲ ਜ਼ਿੰਦਗੀ 'ਚ ਇਦਾਂ ਦਾ ਕੁਝ ਹੋ ਗਿਆ ਤਾਂ ਫਿਰ ਆਪਾਂ ਬਦਲਾ ਕਿਵੇਂ ਲੈਣਾ ਉਹਨਾਂ ਤੋਂ, ਇਹ ਸਾਰਾ ਜਿਹੜਾ ਅੱਜ ਆਪਾਂ ਵਿਚਾਰ ਚਰਚਾ ਕਰਨੀ ਅੱਜ। ਤੇ ਮੈਂ ਇਹ ਨਹੀਂ ਕਹਿਣਾ ਕਿ ਤੁਸੀਂ ਜਾ ਕੇ ਜੀ ਉਹਦੇ ਛਿੱਤਰ ਮਾਰੋ ਜਾਂ ਉਹਦੇ ਡਾਂਗ ਫੇਰੋ ਤੇ ਉਹਦਾ ਨੁਕਸਾਨ ਕਰ ਆਓ, ਜੋ ਉਹਨੇ ਤੁਹਾਡੇ ਨਾਲ ਕੀਤੀ ਤੁਸੀਂ ਵੀ ਸੇਮ ਉਹਦੇ ਨਾਲ ਕਰੋ, ਐਦਾਂ ਬਦਲਾ ਨਹੀਂ ਲੈਣਾ। ਬਦਲਾ ਕਿੱਦਾਂ ਲੈਣਾ ਜਿਹਦੇ ਨਾਲ ਉਹ ਬੰਦਾ ਵੈਸੇ ਹੀ ਅੱਧਾ ਰਹਿ ਜਾਊਗਾ। ਸੋ ਇਹ ਪੰਜ ਕੰਮ ਕਰ ਲਿਓ, ਆਜੋ ਕਰਦੇ ਆ ਗੱਲ। ਪਹਿਲਾ ਵਾ ਜੀ, ਉਸ ਬੰਦੇ ਨੂੰ ਇਗਨੋਰ ਕਰੋ, ਬਿਲਕੁਲ ਨਾਤਾ ਖਤਮ ਕਰ ਦਿਓ ਉਹਦੇ ਨਾਲ ਹਰ ਥਾਂ ਤੋਂ। ਸੋਸ਼ਲ ਮੀਡੀਆ ਵਾ ਜਾਂ ਉੱਦਾਂ ਤੁਸੀਂ ਮਿਲਦੇ ਗਿਲਦੇ ਹੋ, ਬਿਲਕੁਲ ਦੂਰੀ ਬਣਾ ਲਓ, ਕੋਈ ਫਾਇਦਾ ਨਹੀਂ ਇਹੋ ਜਿਹੇ ਇਨਸਾਨ ਦੇ ਨਾਲ ਮਾੜਾ ਮੋਟਾ ਹੈਲੋ ਹਾਈ ਵੀ ਰੱਖ ਕੇ। ਤੇ ਕਈ ਵਾਰੀ ਨਾ ਇਹੋ ਜਿਹੇ ਹਾਲਾਤ ਵੀ ਦੇਖੇ ਨੇ, ਇਹੋ ਜਿਹੇ ਕੇਸ ਵੀ ਦੇਖੇ ਨੇ ਕਿ ਜਿਹੜੇ ਬੰਦੇ ਨੇ ਮਾੜੀ ਕੀਤੀ ਹੁੰਦੀ ਆ ਉਹਦੇ ਮੱਥੇ ਵੀ ਲੱਗਣਾ ਪੈ ਜਾਂਦਾ ਆਪਾਂ ਨੂੰ। ਕਈ ਵਾਰ ਕਦੇ-ਕਦੇ ਮੱਥੇ ਲੱਗਣਾ ਪੈਂਦਾ, ਕਦੇ-ਕਦੇ ਇਹੋ ਜਿਹੇ ਵੀ ਕੇਸ ਦੇਖੇ ਆ ਵੀ ਰੋਜ਼ ਉਸ ਬੰਦੇ ਨਾਲ ਮਿਲਣਾ ਗਿਲਣਾ ਵੀ ਪੈਂਦਾ ਵਾ ਜਿਹੜੇ ਬੰਦੇ ਨੇ ਧੋਖਾ ਦਿੱਤਾ ਹੁੰਦਾ। ਉਦੋਂ ਕੀ ਕਰੀਏ? ਉੱਥੇ ਤੁਸੀਂ ਇਹ ਸ਼ੋਅ ਕਰੋ ਵੀ ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ, ਕੋਈ ਤੁਹਾਨੂੰ ਬੁਲਾ ਰਿਹਾ ਨਹੀਂ ਬੁਲਾ ਰਿਹਾ, ਤੁਸੀਂ ਆਪਣੀ ਜ਼ਿੰਦਗੀ 'ਚ ਮਸਤ ਹੋ ਚੁੱਕੇ ਹੋ, ਉਹਦੀ ਵੈਲਿਊ ਬਿਲਕੁਲ ਖਤਮ ਹੋ ਚੁੱਕੀ ਆ ਤੁਹਾਡੇ ਦਿਲ ਦੇ ਵਿੱਚੋਂ। ਕੋਈ ਉਹਦੇ ਨਾਲ ਬਹਿਸ ਨਹੀਂ ਕਰਨੀ, ਕੋਈ ਉਹਦੇ ਤੋਂ ਸਫਾਈ ਨਹੀਂ ਮੰਗਣੀ, ਤੁਸੀਂ ਆਪਣੀ ਸਫਾਈ ਉਹਨੂੰ ਬਿਲਕੁਲ ਨਹੀਂ ਦੇਣੀ, ਕਿਸੇ ਤਰ੍ਹਾਂ ਦਾ ਵੀ ਉਹਨੂੰ ਇਹ ਸ਼ੋਅ ਨਹੀਂ ਕਰਨਾ ਵੀ ਮੇਰਾ ਤੇਰੇ ਬਿਨਾਂ ਸਰ ਨਹੀਂ ਰਿਹਾ, ਵੀ ਤੂੰ ਮੇਰੀ ਜ਼ਿੰਦਗੀ ਨੂੰ ਹਿਲਾ ਕੇ ਰੱਖਤਾ, ਮੇਰੀ ਜ਼ਿੰਦਗੀ ਨੂੰ ਬਰਬਾਦ ਕਰਤਾ। ਇਦਾਂ ਦਾ ਕੁਝ ਵੀ ਸ਼ੋਅ ਨਹੀਂ ਕਰਨਾ, ਬਿਲਕੁਲ ਰਿਐਕਟ ਕਰਨਾ ਛੱਡ ਦਿਓ। ਉਹ ਇਨਸਾਨ ਨੂੰ ਵੈਸੇ ਹੀ ਬਹੁਤ ਵੱਡਾ ਝਟਕਾ ਇਹਦੇ ਨਾਲ ਹੀ ਲੱਗ ਜਾਣਾ। ਦੂਜਾ ਪੁਆਇੰਟ ਹੈ ਕਿ ਖੁਸ਼ ਰਹਿਣਾ ਸ਼ੁਰੂ ਕਰ ਦਿਓ, ਖੁਸ਼ ਰਹੋ। ਮੈਂ ਨਾ ਅਕਸਰ ਇਹ ਗੱਲਾਂ ਤੁਹਾਡੇ ਨਾਲ ਕਰਦਾ ਹੁੰਨਾ ਵੀ ਲੋਕ ਆਉਣਗੇ ਜਾਣਗੇ, ਜ਼ਿੰਦਗੀ ਆ ਇਹ, ਪਰਮਾਨੈਂਟ ਕੁਝ ਵੀ ਨਹੀਂ, ਆਪਾਂ ਵੀ ਪਰਮਾਨੈਂਟ ਨਹੀਂ ਹੈਗੇ। ਤੇ ਜੇ ਆਪਾਂ ਆਪ ਪਰਮਾਨੈਂਟ ਨਹੀਂ ਇੱਥੇ, ਫਿਰ ਦੂਜਿਆਂ ਤੋਂ ਕਿਉਂ ਉਮੀਦ ਕਰਦੇ ਹੋ ਵੀ ਉਹ ਤੁਹਾਡੀ ਜ਼ਿੰਦਗੀ 'ਚ ਹਮੇਸ਼ਾ ਰਹੇ? ਚੰਗਾ ਹੋ ਜਾਂਦਾ ਜਿਹੜਾ ਮਾੜਾ ਇਨਸਾਨ ਤੁਹਾਡੇ ਤੋਂ ਕਿਨਾਰਾ ਕਰ ਜਾਂਦਾ ਨਾ, ਇਹ ਤੁਹਾਡੀ ਭਲਾਈ ਹੁੰਦੀ ਹੈ, ਇਹਦੇ 'ਚ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਵਾਲਾ ਇਹਦੇ ਵਿੱਚ। ਖੁਸ਼ ਰਹੋ, ਕਈ ਲੋਕ ਕਹਿਣਗੇ ਜੀ ਸਾਡੇ ਨਾਲ ਮਾੜੀ ਹੋ ਇੰਨੀ ਹੋਈ ਆ, ਕਹਿਣਾ ਬੜਾ ਸੌਖਾ, ਕਿੱਦਾਂ ਖੁਸ਼ ਰਹੀਏ, ਤੁਸੀਂ ਤਾਂ ਜੀ ਵੀਡੀਓ 'ਚ ਮੂੰਹ ਹਿਲਾ ਦਿੰਦੇ ਹੋ ਜੀ ਤੇ ਖੁਸ਼ ਰਹੋ, ਪਰ ਖੁਸ਼ ਰਹਿਣਾ ਸੌਖਾ ਥੋੜ੍ਹੀ ਆ। ਦੋਸਤੋ, ਸਾਰਾ ਕੁਝ ਆਪਣੇ ਹੱਥ ਆ, ਸਾਰਾ ਕੁਝ ਆਪਣੇ ਅੰਦਰ ਆ। ਇੱਕ ਨਾ ਗੱਲ ਯਾਦ ਰੱਖਿਓ, ਜਦੋਂ ਤੁਸੀਂ ਝੂਠੀ ਮੂਠੀ ਵੀ ਖੁਸ਼ ਰਹਿਣਾ ਸ਼ੁਰੂ ਕਰ ਦੋਗੇ ਨਾ, ਤਾਂ ਕਹਿੰਦੇ ਜਿਹੜਾ ਯੂਨੀਵਰਸ ਆ, ਜਿਹੜੀ ਸ੍ਰਿਸ਼ਟੀ ਆ, ਉਹ ਤੁਹਾਨੂੰ ਅਸਲੀ ਖੁਸ਼ੀਆਂ ਵੀ ਜ਼ਰੂਰ ਦਊਗੀ। ਤੁਸੀਂ ਹਰ ਸਮੇਂ ਜੇ ਰੋਂਦੇ ਹੀ ਰਹੋਗੇ, ਦੁੱਖ ਹੀ ਮਨਾਈ ਜਾਓਗੇ, ਸੋਗ ਮਨਾਈ ਜਾਓਗੇ, ਤਾਂ ਸ੍ਰਿਸ਼ਟੀ ਨੇ ਫਿਰ ਵਾਪ ਤੁਹਾਨੂੰ ਰਿਟਰਨ ਦੇ ਵਿੱਚ ਉਹੀ ਚੀਜ਼ ਦੇਣੀ ਆ। ਸੋ ਤੁਸੀਂ ਇੱਕ ਵਾਰ ਕੋਸ਼ਿਸ਼ ਤਾਂ ਕਰੋ ਖੁਸ਼ ਰਹਿਣ ਦੀ ਕਿਸੇ ਤਰ੍ਹਾਂ, ਭਾਵੇਂ ਝੂਠੀ ਮੂਠੀ ਖੁਸ਼ ਰਹਿਣਾ ਸ਼ੁਰੂ ਕਰ ਦਿਓ, ਬਸ ਖੁਸ਼ ਰਹਿਣਾ ਵਾ। ਅਗਲੇ ਨੂੰ ਵੀ ਇਹ ਸ਼ੋਅ ਕਰੋ ਵੀ ਮੈਂ ਤੇਰੇ ਬਿਨਾਂ ਬਹੁਤ ਖੁਸ਼ ਹਾਂ, ਇਹ ਵੀ ਅਜ਼ਮਾ ਕੇ ਦੇਖ ਲਿਓ। ਤੀਜਾ ਪੁਆਇੰਟ ਆਉਂਦਾ ਜੀ, ਖੁਦ ਨੂੰ ਨਿਖਾਰੋ, ਆਪਣੇ ਆਪ ਤੇ ਕੰਮ ਕਰੋ। ਇਹ ਸੋਚ ਨਹੀਂ ਰੱਖਣੀ ਕਿ ਉਹ ਫਲਾਣਾ ਬੰਦਾ ਜੀ ਹਾਏ ਮੈਨੂੰ ਛੱਡ ਕੇ ਚਲ ਗਿਆ, ਹੁਣ ਮੈਂ ਕੀ ਕਰਨਾ ਤਿਆਰ ਹੋ ਕੇ, ਮੈਂ ਸੋਹਣੇ ਕੱਪੜੇ ਪਾ ਕੇ ਕੀ ਲੈਣਾ। ਨਹੀਂ, ਸਗੋਂ ਹੋਰ ਜ਼ਿਆਦਾ ਨਿਖਰ ਕੇ ਬਾਹਰ ਆਓ ਕਿ ਇੱਕ ਬੰਦੇ ਲਈ ਤੁਸੀਂ ਆਪਣੀ ਜ਼ਿੰਦਗੀ ਜਿਉ ਰਹੇ ਸੀ। ਤੁਸੀਂ ਜ਼ਿੰਦਗੀ ਆਪਣੇ ਲਈ ਜਿਉਣੀ ਆ, ਆਪਣੀ ਸੈਲਫ ਸੈਟਿਸਫੈਕਸ਼ਨ ਦੇ ਲਈ ਜਿਉਣੀ ਆ। ਸੋ ਇੰਨੇ ਨੈਗੇਟਿਵ ਹੋ ਕੇ ਨਹੀਂ ਰਹਿਣਾ। ਤੁਸੀਂ ਆਪਣੇ ਆਪ ਨੂੰ ਹਮੇਸ਼ਾ ਮੋਟੀਵੇਟ ਰੱਖੋ, ਸੋਹਣੇ ਸੋਹਣੇ ਕੱਪੜੇ ਪਾਓ, ਤਿਆਰ ਹੋ ਕੇ ਰਹੋ, ਵਧੀਆ ਡਾਈਟ ਖਾਓ, ਐਕਸਰਸਾਈਜ਼ ਕਰੋ ਤੇ ਬਿਲਕੁਲ ਤੁਸੀਂ ਫਿੱਟ ਰਹਿ ਕੇ ਦਿਖਾਓ ਨਾ ਵੀ ਹਾਂ ਮੈਂ ਜ਼ਿੰਦਗੀ ਜਿਉ ਰਿਹਾ ਵਾਂ ਜਾਂ ਜੀ ਰਹੀ ਹਾਂ, ਤੇਰੇ ਜਾਣ ਤੋਂ ਬਾਅਦ ਮੇਰੀ ਜ਼ਿੰਦਗੀ ਹੋਰ ਵੀ ਵਧੀਆ ਹੋ ਗਈ। ਇਹ ਸ਼ੋਅ ਕਰੋ, ਇੱਦਾਂ ਲਓ ਬਦਲਾ। ਸੋ ਮੈਂ ਨਾ ਇੱਕ ਵੀਡੀਓ ਜਿਹੜੀ ਸਪੈਸ਼ਲ ਕੀਤੀ ਸੀਗੀ ਇੱਕ, ਤੁਹਾਨੂੰ ਯਾਦ ਹੋਊਗਾ ਵੀ ਸੋਹਣੇ ਕੱਪੜੇ ਪਾਉਣ ਦੇ ਫਾਇਦੇ ਕੀ ਹੁੰਦੇ ਨੇ। ਉਹਦੇ 'ਚ ਇੱਕ ਫੈਕਟ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਜਿੱਦਣ ਆਪਾਂ ਸੋਹਣੇ ਕੱਪੜੇ ਪਾਉਂਦੇ ਆ, ਉਹ ਸਾਡੇ ਮੂਡ ਦੇ ਉੱਤੇ ਅਸਰ ਪਾਉਂਦੇ ਨੇ, ਤੇ ਬਿਲਕੁਲ ਸੱਚਾਈ ਹੈ ਇਹ। ਤੁਸੀਂ ਆਪ ਸੋਚ ਕੇ ਦੇਖੋ ਕਿ ਜਿੱਦਣ ਤੁਸੀਂ ਤਿਆਰ ਹੋਏ ਹੁੰਦੇ ਹੋ, ਤੁਸੀਂ ਕਿਤੇ ਸਪੈਸ਼ਲ ਓਕੇਜ਼ਨ ਤੇ ਜਾਣਾ ਵਾ, ਉੱਦਣ ਤੁਹਾਡਾ ਮੂਡ ਆ ਜਿਹੜਾ ਹੋਰ ਤਰ੍ਹਾਂ ਦਾ ਹੁੰਦਾ, ਤੁਹਾਡੇ ਜਿਹੜਾ ਤੁਹਾਡਾ ਕੌਨਫੀਡੈਂਸ ਲੈਵਲ ਆ ਬਹੁਤ ਉੱਪਰ ਹੁੰਦਾ ਵਾ, ਕਾਰਨ ਕਿ ਤੁਸੀਂ ਆਪਣੇ ਆਪ ਨੂੰ ਵਧੀਆ ਬਣਾਇਆ ਹੁੰਦਾ। ਸੋ ਰੋਜ਼ ਇਹ ਕੋਸ਼ਿਸ਼ ਕਰੋ ਨਾ। ਸੋਹਣੇ ਕੱਪੜੇ ਪਾਉਣ ਦਾ ਮਤਲਬ ਇਹ ਨਹੀਂ ਕਿ ਮਹਿੰਗੇ ਕੱਪੜੇ। ਮੈਂ ਉਸ ਵੀਡੀਓ 'ਚ ਇਹ ਗੱਲਾਂ ਖਾਸ ਕੀਤੀਆਂ ਸੀ ਕਿ ਨਵੇਂ ਕੱਪੜੇ ਰੋਜ਼ ਨਹੀਂ ਪਾਉਣੇ ਆਪਾਂ। ਸੋਹਣੇ ਕੱਪੜੇ ਦਾ ਮਤਲਬ ਬ੍ਰਾਂਡਡ ਨਹੀਂ ਆ, ਸਾਫ਼ ਸੁਥਰੇ ਕੱਪੜੇ ਤੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ ਉਹ ਕੱਪੜੇ ਪਾ ਕੇ ਹਮੇਸ਼ਾ ਆਪਣੇ ਆਪ ਨੂੰ ਪੋਜ਼ਿਟਿਵ ਰੱਖੋ, ਹਮੇਸ਼ਾ ਤੁਸੀਂ ਆਪਣੇ ਆਪ ਨੂੰ ਮੋਟੀਵੇਟ ਰੱਖੋ। ਸੋ ਇੱਦਾਂ ਰਹਿ ਕੇ ਇਹ ਵੀ ਬਦਲਾ ਲੈਣ ਦਾ ਇੱਕ ਬਹੁਤ ਵਧੀਆ ਢੰਗ ਆ ਜੀ। ਚੌਥਾ ਪੁਆਇੰਟ ਆਉਂਦਾ ਜੀ, ਆਪਣੇ ਸ਼ੌਂਕ ਤੇ ਕੰਮ ਕਰੋ। ਇਹ ਪੁਆਇੰਟ ਵੀ ਕਾਫੀ ਵਾਰ ਡਿਸਕਸ ਹੋਇਆ ਤੇ ਬੜਾ ਜ਼ਰੂਰੀ ਆ। ਤੁਸੀਂ ਇੱਕ ਗੱਲ ਨੋਟ ਕੀਤੀ, ਮੈਂ ਤੁਹਾਨੂੰ ਉਦਾਹਰਨ ਦਿੰਦਾ। ਜਦੋਂ ਆ ਜਦੋਂ ਆ ਲੋਕਡਾਊਨ ਲੱਗਿਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਤੇ ਕਾਫੀ ਚਲੋ ਆਪਾਂ ਨੂੰ ਨੁਕਸਾਨ ਵੀ ਝੱਲਣਾ ਪਿਆ ਤੇ ਕੁਝ ਕੁ ਗੱਲਾਂ ਪੋਜ਼ਿਟਿਵ ਹੋਈਆਂ ਸੀ ਮੇਰੇ ਨਾਲ, ਆਪਣੇ ਨਾਲ ਹੋਈਆਂ। ਮੈਨੂੰ ਮਿਊਜ਼ਿਕ ਦਾ ਬੜਾ ਸ਼ੌਂਕ ਆ ਤੇ ਉਹ ਟਾਈਮ ਇਹੋ ਜਿਹਾ ਸੀ ਕਿ ਜਦੋਂ ਹਰ ਪਾਸਿਓਂ ਆਪਾਂ ਥੋੜ੍ਹੇ ਜਿਹੇ ਫ੍ਰੀ ਹੋ ਗਏ, ਕੋਈ ਫੋਨ ਨਹੀਂ ਸੀ ਵੱਜਦਾ, ਕਿਸੇ ਨਾਲ ਮਿਲਦੇ ਗਿਲਦੇ ਨਹੀਂ ਸੀ, ਤੇ ਉਹ ਸਾਰੇ ਸ਼ੌਂਕ ਜਿਹੜੇ ਦੱਬੇ ਪਏ ਸੀ ਨਾ, ਉਹ ਬਾਹਰ ਆ ਗਏ। ਮੈਂ ਮਿਊਜ਼ਿਕ 'ਤੇ ਕੰਮ ਕਰਨਾ ਸ਼ੁਰੂ ਕੀਤਾ, ਲਿਖਣ ਦਾ ਸ਼ੌਂਕ ਸੀ, ਉਹ ਦੁਬਾਰਾ ਮੈਂ ਸ਼ੁਰੂ ਕੀਤਾ ਤੇ ਇੰਨਾ ਕੁ ਸਕੂਨ ਮੈਨੂੰ ਉਹ ਦਿਨਾਂ ਦੇ ਵਿੱਚ ਮਿਲਿਆ, ਕਿਉਂਕਿ ਮੈਂ ਆਪਣੇ ਸ਼ੌਂਕ ਤੇ ਕੰਮ ਕਰ ਰਿਹਾ ਸੀ, ਉਹ ਕੰਮ ਕਰ ਰਿਹਾ ਸੀ ਜਿਹੜਾ ਮੈਂ ਕਰਨਾ ਚਾਹੁੰਦਾ ਸੀ। ਉਹ ਕੰਮ ਥੋੜ੍ਹੀ ਦੇਰ ਲਈ ਰੁਕ ਗਏ ਸੀ ਜਿਹੜੇ ਮਜਬੂਰੀ 'ਚ ਕਰਨੇ ਪੈਂਦੇ ਨੇ ਜ਼ਿੰਦਗੀ ਜਿਉਣ ਦੇ ਲਈ। ਕਈ ਵਾਰ ਇੱਦਾਂ ਹੁੰਦਾ ਵਾ, ਹਨਾ, ਤੁਹਾਡੇ ਨਾਲ ਵੀ ਹੁੰਦਾ ਹੋਊਗਾ। ਸੋ ਇਹ ਇੱਕ ਉਦਾਹਰਨ ਆ ਵੀ ਜਦੋਂ ਅਸੀਂ ਇੱਕ ਸ਼ੌਂਕ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸਾਡਾ ਸਟ੍ਰੈਸ ਲੈਵਲ ਘੱਟ ਜਾਂਦਾ, ਸਾਡਾ ਹੋਰ ਪਾਸੇ ਧਿਆਨ ਜਾਂਦਾ ਹੀ ਨਹੀਂ ਤੇ ਅਸੀਂ ਉਹਦੇ ਨਾਲ ਵੀ ਨਿਖਰਦੇ ਹਾਂ। ਜਦੋਂ ਤੁਸੀਂ ਆਪਣੀ ਹੌਬੀ ਤੇ ਕੰਮ ਕਰਦੇ ਹੋ, ਉਹਦੇ ਨਾਲ ਵੀ ਤੁਹਾਡੇ ਵਿੱਚ ਨਿਖਾਰ ਆਉਂਦਾ। ਤੁਹਾਨੂੰ ਗਿਟਾਰ ਪਲੇ ਕਰਨ ਦਾ ਸ਼ੌਂਕ ਆ, ਗਿਟਾਰ ਪਲੇ ਕਰੋ, ਤੁਹਾਨੂੰ ਉਹਦੇ ਵਿੱਚ ਸਕੂਨ ਲੱਭੂਗਾ, ਤੁਹਾਡਾ ਧਿਆਨ ਆ ਜਿਹੜਾ ਉਹ ਭਟਕੂਗਾ ਨਹੀਂ। ਜੇ ਤੁਹਾਨੂੰ ਸਪੋਰਟਸ ਸਪੋਰਟਸ ਦਾ ਸ਼ੌਂਕ ਆ ਤਾਂ ਕੋਈ ਸਪੋਰਟਸ ਐਕਟੀਵਿਟੀ ਐਡ ਕਰੋ ਆਪਣੀ ਜ਼ਿੰਦਗੀ ਦੇ ਵਿੱਚ, ਭਾਵੇਂ ਅੱਧੇ ਘੰਟੇ ਲਈ, ਇੱਕ ਘੰਟੇ ਲਈ। ਉਹਦੇ ਨਾਲ ਬਾਕੀ ਕੰਮਾਂ ਦੇ ਵਿੱਚ ਵੀ ਤੁਹਾਡਾ ਦਿਲ ਲੱਗਣ ਲੱਗ ਜਾਊਗਾ ਤੇ ਜਿਹੜੇ ਮਾੜੇ ਲੋਕ ਤੁਹਾਡੀ ਜ਼ਿੰਦਗੀ ਚੋਂ ਚਲੇ ਗਏ ਨੇ, ਉਹ ਵੈਸੇ ਹੀ ਤੁਹਾਨੂੰ ਹੋਰ ਮਾੜੇ ਲੱਗਣ ਲੱਗ ਜਾਣੇ ਆ। ਤੁਸੀਂ ਉਹਨਾਂ ਦੇ ਨਾਂ ਤੋਂ ਹੀ ਖਿਝਣ ਲੱਗ ਜਾਣਾ, ਤੁਸੀਂ ਕਹਿਣਾ ਉਹਦਾ ਨਾਂ ਹੀ ਨਾ ਲੈ ਯਾਰ ਬੰਦੇ ਦਾ, ਮੇਰੀ ਜ਼ਿੰਦਗੀ ਆ ਹੁਣ ਉਹ ਬਿਲਕੁਲ ਬਦਲ ਚੁੱਕੀ ਆ, ਮੈਂ ਆਪਣੀ ਜ਼ਿੰਦਗੀ ਦੇ ਮਾਇਨੇ ਬਦਲ ਲਏ। ਸੋ ਇਹ ਵੀ ਤੁਸੀਂ ਅਜ਼ਮਾ ਕੇ ਜ਼ਰੂਰ ਦੇਖਿਓ। ਪੰਜਵਾਂ ਪੁਆਇੰਟ ਆਉਂਦਾ ਜੀ, ਕਾਮਯਾਬ ਇਨਸਾਨ ਬਣੋ। ਤੁਸੀਂ ਕਿਸੇ ਦੇ ਜਾਣ ਤੋਂ ਬਾਅਦ ਆਪਣੇ ਆਪ ਨੂੰ ਫੇਲੀਅਰ ਨਹੀਂ ਕਹਿਣਾ, ਸਗੋਂ ਉਹਦੇ ਜਾਣ ਦਾ ਫਾਇਦਾ ਲਓ। ਇੱਕ ਨਾ ਜਜ਼ਬਾ ਜਿਹੜਾ ਸਾਡੇ ਅੰਦਰ ਭਰ ਕੇ ਜਾਂਦੇ ਨੇ ਇਹੋ ਜਿਹੇ ਲੋਕ, ਤੇ ਜਿਹੜੇ ਮੈਂ ਪਹਿਲੇ ਚਾਰ ਪੁਆਇੰਟ ਡਿਸਕਸ ਕੀਤੇ ਆ, ਉਹ ਸਾਰੇ ਤੁਹਾਨੂੰ ਕਾਮਯਾਬੀ ਵੱਲ ਨੂੰ ਲੈ ਕੇ ਜਾਣਗੇ। ਤੇ ਜੇ ਤੁਸੀਂ ਮਿਹਨਤ ਕਰੋਗੇ, ਤੁਸੀਂ ਆਪਣੇ ਆਪ ਨੂੰ ਪੂਰਾ ਡੈਡੀਕੇਟ ਕਰੋਗੇ, ਜੇ ਆਪਣੇ ਕਿਸੇ ਸ਼ੌਂਕ ਤੇ ਕੰਮ ਕਰ ਲਿਆ, ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ, ਜਦੋਂ ਤੁਸੀਂ ਉਹਦੇ ਪਿੱਛੇ ਹੱਥ ਧੋ ਕੇ ਪੈ ਗਏ, ਕੋਈ ਹੋਰ ਹੈ ਹੀ ਨਹੀਂ ਤੁਹਾਨੂੰ ਡਿਸਟਰਬ ਕਰਨ ਵਾਲਾ, ਤੁਹਾਡਾ ਜਿਹੜਾ ਵਿਜ਼ਨ ਆ ਉਹ ਕਲੀਅਰ ਹੋ ਗਿਆ ਇੱਕ ਪਾਸੇ ਨੂੰ, ਤੇ ਤੁਸੀਂ ਕਾਮਯਾਬ ਜ਼ਰੂਰ ਹੋਵੋਗੇ। ਉਹਨੂੰ ਬਣ ਕੇ ਦਿਖਾਓ ਵੀ ਲੈ ਤੇਰੇ ਜਾਣ ਦਾ ਤਾਂ ਮੈਨੂੰ ਫਾਇਦਾ ਹੀ ਬਹੁਤ ਹੋਇਆ, ਤੂੰ ਤਾਂ ਮੈਨੂੰ ਕਾਮਯਾਬ ਕਰ ਗਿਆ, ਮੇਰੀ ਮੇਰਾ ਇੱਕ ਲੈਵਲ ਬਣਾ ਗਿਆ। ਜੇ ਤੂੰ ਮੇਰੀ ਜ਼ਿੰਦਗੀ 'ਚ ਰਹਿੰਦਾ ਜਾਂ ਰਹਿੰਦੀ ਤੇ ਮੈਂ ਤਾਂ ਕੁਝ ਕਰ ਹੀ ਨਹੀਂ ਪਾਉਣਾ ਸੀ। ਅਗਲੇ ਨੂੰ ਇਹ ਅਹਿਸਾਸ ਕਰਾ ਦਿਓ ਜਿਹਨੇ ਤੁਹਾਡੇ ਨਾਲ ਮਾੜੀ ਕੀਤੀ ਸੀ। ਸੋ ਇਹ ਨੇ ਜੀ ਤਰੀਕੇ ਬਦਲੇ ਲੈਣ ਦੇ। ਇੱਦਾਂ ਬਦਲੇ ਲਓ ਜੇ ਕਿਸੇ ਤੋਂ ਲੈਣਾ ਚਾਹੁੰਦੇ ਹੋ, ਜੇ ਕਿਸੇ ਨੂੰ ਨਫ਼ਰਤ ਕਰਦੇ ਹੋ ਤਾਂ ਇਸ ਤਰੀਕੇ ਦੇ ਨਾਲ ਉਸ ਇਨਸਾਨ ਨੂੰ ਅਹਿਸਾਸ ਕਰਾਓ ਕਿ ਉਹਨੇ ਇੱਕ ਚੰਗੇ ਇਨਸਾਨ ਦੇ ਨਾਲ ਬੁਰੀ ਕੀਤੀ ਸੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਕਨਸੈਪਟ ਲੈ ਕੇ ਜਲਦੀ ਹਾਜ਼ਰ ਹੋਣਾ ਜੀ।